ਕੇਂਦਰ ਸਰਕਾਰ ਵੱਲੋਂ ਘਟਾਈਆਂ ਗਈਆਂ ਜੀ ਐੱਸ ਟੀ ਦਰਾਂ ਦਾ ਚੌਤਰਫਾ ਸਵਾਗਤ ਕੀਤਾ ਜਾ ਰਿਹਾ ਹੈ। ਵਪਾਰ ਵਰਗ, ਆਮ ਆਦਮੀ ਤੇ ਕਿਸਾਨਾਂ ਨੇ ਘਟਾਈਆਂ ਦਰਾਂ ਦੀ ਸ਼ਲਾਘਾ ਕੀਤੀ ਹੈ।
ਇੱਕ ਘੋਸ਼ਣਾ ਕੀਤੀ ਸੀ ਕਿ ਜੀ ਐਸ ਟੀ ਸੁਧਾਰਾਂ 'ਚ ਬਹੁਤ ਵੱਡਾ ਬਦਲਾਵ ਲਿਆਉਣ ਜਾ ਰਹੇ ਔਰ ਉਹਨੂੰ ਬੀਤੀ ਰਾਤ ਜੀ ਐਸ ਟੀ ਕੌਂਸਲ ਨੇ ਅਮਲੀ ਜਾਮਾ ਪਹਿਨਾਤਾ ਔਰ ਜੀ ਐਸ ਟੀ ਦੀਆਂ ਦਰਾਂ ਦੇ ਵਿੱਚ ਸੰਸ਼ੋਧਨ ਕਰਕੇ, ਜੀ ਐਸ ਟੀ ਦੀਆਂ ਦਰਾਂ ਨੂੰ ਘਟਾ ਕੇ ਆਮ ਆਦਮੀ ਨੂੰ, ਇੱਕ ਸੌ ਚਾਲੀ ਕਰੋੜ ਦੇਸ਼ ਵਾਸੀਆਂ ਨੂੰ ਦੀਵਾਲੀ ਤੋਂ ਪਹਿਲਾਂ ਦੀਵਾਲੀ ਦਾ ਤੋਹਫਾ ਦੇ ਦਿੱਤਾ।
ਕੱਲ ਜੀਐਸਟੀ ਕੌਂਸਲ ਨੇ ਬੜਾ ਹਿਸਟੋਰੀਕਲ ਡਿਸੀਜਨ ਲਿਆ। ਜਿਹੜਾ ਸਭ ਤੋਂ ਇਹਦਾ ਖੂਬਸੂਰਤ ਪਹਿਲੂ ਇਹ ਹੈ ਕਿ ਮੈਡੀਕਲ ਇੰਸ਼ੋਰੈਂਸ ਜਿਹੜੀ ਹੈ, ਉਹਦੇ ਤੇ ਜੀਐਸਟੀ ਬਿਲਕੁਲ ਜ਼ੀਰੋ ਕਰਤਾ, ਲਾਈਫ ਇੰਸ਼ੋਰੈਂਸ ਦੇ ਪ੍ਰੀਮੀਅਮ ਤੇ ਵੀ ਜ਼ੀਰੋ ਕਰਤਾ। ਇੱਕ ਬਿਗ ਰਿਲੀਫ ਹੈ ਜਿਹੜਾ ਲੋਕੀ ਹੈਲਥ ਸੈਕਟਰ ਤੇ ਵੀ ਨੂੰ ਪ੍ਰਮੋਟ ਕਰਨ ਦੇ ਲੱਗਦੇ ਨੇ। ਜਿਹੜੇ ਵਿਚਾਰੇ ਹੈਲਥ ਇੰਸ਼ੋਰੈਂਸ ਲੈਂਦੇ ਨੇ, ਉਹਨਾਂ ਨੂੰ ਬਿਗ ਰਿਲੀਫ ਹੈ, ਪ੍ਰੀਮੀਅਮ 'ਚ ਕਾਫੀ ਕਮੀ ਆ ਜਾਏਗੀ।
ਤੇ ਬਾਰਾਂ ਪਰਸੈਂਟ ਨੂੰ ਗਵਰਨਮੈਂਟ ਨੇ ਰਿਡਿਊਸ ਕਰਕੇ ਪੰਜ ਪਰਸੈਂਟ ਕਰਤਾ ਹੈ ਔਰ ਤੇਤੀ ਜਿਹੜੀ ਕੈਂਸਰ ਔਰ ਲਾਈਫ ਸੇਵਿੰਗ ਡਰੱਗਸ ਹੈਗੀਆਂ, ਉਹਨਾਂ ਉੱਪਰ ਗਵਰਨਮੈਂਟ ਨੇ ਜ਼ੀਰੋ ਟੈਕਸ ਕਰਤਾ ਹੈ, ਜ਼ੀਰੋ ਜੀਐਸਟੀ ਕਰ ਦਿੱਤੀ ਹੈ। ਇਹ ਬਹੁਤ ਹੀ ਅੱਛਾ ਡਿਸੀਜਨ ਹੈ।